Rajindra group of institute में बने स्ट्रांग रूम में पहुंची सभी ईवीएम मशीनें। गुरदासपुर में शाम छह बजे वोटिंग प्रक्रिया खत्म होने के बाद पोलिंग स्टाफ ईवीएम मशीनें जमा करवाने के लिए स्ट्रांग रूम के लिए हुए रवाना। गुरदासपुर के सुखजिंद्रा ग्रुप ऑफ इंस्टीट्यूट में ईवीएम मशीनें रखने के लिए जिला प्रशासन द्वारा बनाया गया है स्ट्रांग रूम। लोकसभा हलका गुरदासपुर में अभी तक अठवंजा पॉइंट पैंतीस प्रतिशत लोगों ने किया है मतदान। फाइनल रिपोर्ट आन भी आनी बाकी है। मतदान स्ट्रांग रूम की सुरक्षा के लिए पैरामिलिट्री फोर्स और पंजाब पुलिस के जवानों को तैनात किया गया है। आओ देखते हैं एक खास रिपोर्ट।
ਕੋਈ ਸਾਡਾ ਗੁਰਦਾਸਪੁਰ ਦਾ ਬੰਦਾ ਅੱਗੇ ਐਂਟਰ ਨਾ ਹੋ ਜਾਵੇ।
ਆ ਇਲੈਕਸ਼ਨ ਬੜਾ ਪੀਸਫੁਲ ਮਾਹੌਲ 'ਚ ਹੋ ਗਿਆ ਹੈਗਾ। ਅ, ਸਾਡੇ ਸਾਰੇ ਆਫੀਸਰਸ ਜਿਹੜੇ ਸਿਵਲ ਦੇ ਆਫੀਸਰ ਹਨ, ਪੁਲਿਸ ਦੇ ਆਫੀਸਰ ਹੈ, ਉਹਨਾਂ ਦੇ ਮਿਹਨਤ ਸਦਕਾ ਜਿਹੜੇ ਸਾਰਾ ਦਿਨ ਅੱਜ ਧੁੱਪ ਰਹੇ, ਧੁੱਪ 'ਚ ਬਾਹਰ ਘੁੰਮਦੇ ਰਹੇ, ਦੇਖਦੇ ਰਹੇ, ਸਾਡੀ ਸੈਂਟਰਲ ਦੀ ਫੋਰਸਿਸ ਦੀ ਅ, ਮਿਹਨਤ ਸਦਕਾ ਇਲੈਕਸ਼ਨ ਕਾਫੀ ਪੀਸਫੁਲ ਹੋਇਆ ਹੈਗਾ। ਸੋ ਹੁਣ ਜਿਹੜੇ ਮੇਨ ਕੰਮ ਹੈਗੇ, ਇਲੈਕਸ਼ਨ ਹੋਣ ਤੋਂ ਬਾਅਦ ਜਿਹੜੀ ਸਾਡੀ ਟੀਮਾਂ ਜਿਹੜਾ ਸਮਾਨ ਲੈ ਕੇ ਆਉਂਦੀ ਹੈ, ਉਹਨੂੰ ਅਸੀਂ ਜਮ੍ਹਾਂ ਕਰਵਾਉਂਦੇ ਹੈਗੇ ਹਾਂ। ਇੱਕ ਇੱਕ ਕਾ- ਕਾਗਜ਼ ਚੈੱਕ ਕਰਕੇ ਲਿੱਤਾ ਜਾਂਦਾ ਹੈਗਾ, ਇੱਕ ਇੱਕ ਅ, ਚੀਜ਼ਾਂ ਦੇ ਕ੍ਰਾਸ ਵੈਰੀਫਾਈ ਟੈਗ ਦੇਖੇ ਜਾਂਦੇ ਆ ਤਾਂ ਕਿ ਕੋਈ ਵੀ ਜਿਹੜੀ ਚੀਜ਼ ਹੈਗੀ ਆ, ਉਹ ਇੱਧਰ ਤੋਂ ਉੱਧਰ ਨਾ ਹੋ ਪਾਵੇ। ਸੋ ਇੱਕ ਬੜੀ ਮੈਟੀਕੂਲਸ ਚੀਜ਼ ਹੈਗੀ ਹੈ। ਇਹਦੇ ਵਾਸਤੇ ਤੁਸੀਂ ਦੇਖੋ ਕਾਫੀ ਸਾਰੇ ਕਾਊਂਟਰਸ ਲੱਗੇ ਆ। ਵੱਖ-ਵੱਖ ਤਿਆਰੀਆਂ ਆਲਰੇਡੀ ਅਸੀਂ ਕੀਤੀਆਂ ਹੋਈਆਂ। ਏਆਰਓਜ਼ ਨੂੰ ਆਲਰੇਡੀ ਬਰੀਫ ਕੀਤਾ ਹੈਗਾ, ਸਾਰੇ ਆਫੀਸਰਸ ਨੂੰ ਟ੍ਰੇਨ ਕੀਤਾ ਹੈ। ਸੋ ਆ ਵੀ ਕਾਰਵਾਈ ਬੜੀ ਜਲਦੀ ਮੁਕੰਮਲ ਕਰ ਦਿੱਤੀ ਜਾਏਗੀ।
ਸਰ, ਪਰਸੈਂਟੇਜ ਦੀ ਗੱਲ ਕੀਤੀ ਜਾਵੇ ਤੇ ਕਿੰਨੀ ਤੱਕ ਹੋ ਸਕਦੀ ਹੈ ਹੁਣ ਤੱਕ?
ਅ, ਉਮੀਦ ਹੈਗੀ ਹੈ ਕਿ ਸੱਠ ਤੋਂ ਪੈਂਹਠ ਦੇ ਵਿਚਕਾਰ ਰਹੇਗੀ, ਬਟ ਫਾਈਨਲ ਫਿਗਰਸ ਥੋੜ੍ਹੀ ਦੇਰ 'ਚ ਤੁਹਾਡੇ ਨਾਲ ਸ਼ੇਅਰ ਕਰ ਦੇਵਾਂਗੇ। ਅਸੀਂ ਵੇਟ ਕਰ ਰਹੇ ਹਾਂ ਕਿ ਜਦੋਂ ਸਾਡੀ ਟੀਮਾਂ ਆ ਜਾਣਗੀਆਂ, ਉਹਨਾਂ ਦੇ ਪੇਪਰਸ ਦੇ ਨਾਲ ਡਬਲ ਚੈੱਕ ਕਰਕੇ ਹੀ ਤੁਹਾਨੂੰ ਫਾਈਨਲ ਫਿਗਰ ਆਪਾਂ ਰਿਲੀਜ਼ ਕਰੀਏ।
ਸਰ, ਕਿਸੇ ਤਰ੍ਹਾਂ ਦੀ ਕੋਈ ਵਾਇਲੈਂਸ ਦਾ ਵਗੈਰਾ ਕੋਈ ਆਇਆ ਆਇਆ ਮਾਮਲਾ ਸਾਹਮਣੇ?
ਨਹੀਂ, ਪਰਮਾਤਮਾ ਦੀ ਮਿਹਰ ਰਹੀ, ਸਾਰੇ ਆਫੀਸਰਸ ਨੇ ਬਹੁਤ ਮਿਹਨਤ ਕੀਤੀ ਤੇ ਕਿਸੇ ਵੀ ਤਰੀਕੇ ਦੀ ਕੋਈ ਵਾਇਲੈਂਸ ਜਾਂ ਇਸ ਤਰੀਕੇ ਦੀ ਕੋਈ ਦਿੱਕਤ ਨਹੀਂ ਆਈ ਇਲੈਕਸ਼ਨ।
ਕਦੋਂ ਤੱਕ ਜਿਹੜੀਆਂ ਪੋਲਿੰਗ ਪਾਰਟੀਆਂ ਇੱਥੇ ਜਿਹੜੀਆਂ ਅ, ਵਾ- ਵਾਪਸ ਚੱਲ ਜਾਣਗੀਆਂ ਆਈਆਂ ਤੇ ਸਿਕਿਉਰਿਟੀ ਦਾ ਕੀ ਬੰਦੋਬਸਤ ਕੀਤਾ ਗਿਆ ਜੀ?
ਆ ਦੇਖੋ, ਜਿਹੜੇ ਲਾਗੇ ਦੇ ਏਰੀਆਜ਼ ਹੈਗੇ, ਜਿੱਦਾਂ ਗੁਰਦਾਸਪੁਰ ਹੈਗਾ, ਕਾਦੀਆਂ ਹੈਗਾ, ਦੀਨਾਨਗਰ ਹੈ, ਉਹਨਾਂ ਦੀ ਪੋਲਿੰਗ ਪਾਰਟੀਆਂ ਪਹਿਲੇ ਆ ਜਾਣਗੀਆਂ। ਬਟਾਲਾ ਵਾਲਿਆਂ ਨੂੰ ਥੋੜ੍ਹਾ ਟਾਈਮ ਲੱਗੇਗਾ। ਇੱਦਾਂ ਹੀ ਫਤਿਹਗੜ੍ਹ ਚੂੜੀਆਂ ਨੂੰ, ਡੇਰਾ ਬਾਬਾ ਨਾਨਕ ਨੂੰ ਥੋੜ੍ਹਾ ਟਾਈਮ ਲੱਗੇਗਾ, ਉਹਨਾਂ ਦਾ ਟਰੈਵਲਿੰਗ ਟਾਈਮ ਕਾਫੀ ਜ਼ਿਆਦਾ ਹੈਗਾ। ਸੋ ਆਪਾਂ ਸਟੈਗਰ ਤਰੀਕੇ ਨਾਲ ਲਵਾਂਗੇ ਤਾਂ ਕਿ ਇੱਕ ਜਿਹੜੀਆਂ ਹੈਗੀਆਂ ਹਲਕੇ ਦੀਆਂ ਪਹਿਲੇ ਅ, ਸਾਰੀ ਈਵੀਐਮਸ ਰਿਸੀਵ ਹੋ ਜਾਣ, ਉਹਨਾਂ ਨੂੰ ਅਸੀਂ ਲੌਕ ਕਰ ਦਈਏ ਐਂਡ ਫਿਰ ਦੂਸਰੇ ਹਲਕੇ ਦੀਆਂ ਈਵੀਐਮਸ ਆਉਂਦੀਆਂ ਰਹਿਣ। ਉਹ ਆਟੋਮੈਟਿਕਲੀ ਵੈਸੇ ਵੀ ਕਿਉਂਕਿ ਟਾਈਮ ਸਪੇਸ ਇੰਨਾ ਦੋਨਾਂ ਦੇ ਵਿੱਚ ਫਾਸਲਾ ਕਾਫੀ ਜ਼ਿਆਦਾ ਹੈਗਾ ਸਾਰੇ ਹਲਕਿਆਂ ਦੇ ਵਿੱਚ, ਉਹ ਆਪਣੇ ਆਪ ਹੀ ਸਟੈਗਰ ਹੋ ਜਾਣਗੀਆਂ।
ਵਾਪਸੀ ਟਰਾਂਸਪੋਰਟ ਦਾ ਕੀਤਾ ਗਿਆ ਜੀ ਕੁਝ ਪੋਲਿੰਗ ਪਾਰਟੀ ਦਾ?
ਅ, ਸਾਰੀ ਪੋਲਿੰਗ ਪਾਰਟੀਆਂ ਵਾਸਤੇ ਉਹਨਾਂ ਨੇ ਆਪਣੇ ਵਹੀਕਲ ਜਿਹੜੇ ਹੈਗੇ ਆ, ਉਹ ਤੇ ਆਈ ਹੈਗੇ। ਇਸ ਤੋਂ ਇਲਾਵਾ ਅਸੀਂ ਜਿਹੜੇ ਫੀਮੇਲ EMPLOYEES ਆ, ਉਹਨਾਂ ਵਾਸਤੇ ਅਸੀਂ ਅਲੱਗ ਗੱਡੀਆਂ ਵੀ ਰੱਖੀਆਂ ਹੈਗੀਆਂ। ਇਨ ਕੇਸ ਕਿਸੇ ਨੂੰ ਟਰਾਂਸਪੋਰਟ ਦੀ ਲੋੜ ਪੈਂਦੀ ਹੈ ਤਾਂ ਉਹਨਾਂ ਨੂੰ ਸਾਡੀ ਗੱਡੀ ਘਰ ਤੱਕ ਛੱਡ ਕੇ ਆਏਗੀ।
ਟਰਾਂਸਪੋਰਟ ਸਿਕਿਉਰਿਟੀ ਨੂੰ ਲੈ ਕੇ ਕਿਸ ਤਰ੍ਹਾਂ ਦਾ ਪ੍ਰਬੰਧ ਕੀਤੇ ਗਏ?
ਸਿਕਿਉਰਿਟੀ ਵਾਸਤੇ ਬਿਲਕੁਲ ਚਾਕ ਚੌਬੰਦ ਸਾਡੇ ਪੂਰੇ ਪੁਖਤਾ ਇੰਤਜ਼ਾਮ ਹੈਗੇ ਆ। ਅਰਾਊਂਡ ਜਿਹੜੀ ਜੇ ਸਟਰੋਂਗ ਰੂਮਸ ਦੀ ਗੱਲ ਕਰੀਏ ਤੇ ਉੱਥੇ ਤਿੰਨ ਲੈਵਲ ਆਫ ਸਿਕਿਉਰਿਟੀ ਰਹੇਗੀ। ਜਦੋਂ ਇੱਕ ਵਾਰੀ ਅਸੀਂ ਸਟਰੋਂਗ ਰੂਮ ਪੋਲੀਟੀਕਲ ਪਾਰਟੀਆਂ ਦੀ ਪ੍ਰੈਜ਼ੈਂਸ ਬੰਦ ਕਰ ਦਿੰਦੇ ਹਾਂ, ਉਸ ਤੋਂ ਬਾਅਦ ਉਸ ਦੇ ਇਨਰ ਪੈਰਾਮੀਟਰ 'ਚ ਕੋਈ ਵੀ ਐਂਟਰ ਨਹੀਂ ਕਰ ਸਕਦਾ ਜਦ ਕਿ ਉਹਨੂੰ ਉਸ ਤੇ ਇੰਸਪੈਕਸ਼ਨ ਜਾਂ ਕਿਸੇ ਹੋਰ ਤਰੀਕੇ ਦੀ ਰਿਕੁਆਇਰਮੈਂਟ ਨਾ ਹੋਵੇ। ਅਦਰਵਾਈਜ਼ ਪੋਲੀਟੀਕਲ ਪਾਰਟੀਆਂ ਵਾਸਤੇ ਅਸੀਂ ਸਟਰੋਂਗ ਰੂਮ ਦੇ ਬਾਹਰ ਕੈਮਰੇ ਲਗਾਏ ਆ, ਤਾਂ ਉਹਨਾਂ ਦੇ ਵਾਸਤੇ ਅਸੀਂ ਸਪੈਸ਼ਲ ਰੂਮ ਤਿਆਰ ਕੀਤਾ ਹੈ, ਜਿੱਥੇ ਉਹ ਬਾਹਰ ਬੈਠ ਕੇ ਉਹ ਕੈਮਰਿਆਂ ਦੀ ਜਾਂ ਤਾਲਿਆਂ ਦੀ ਨਿਗਰਾਨੀ ਕਰ ਸਕਦੇ, ਸਟਰੋਂਗ ਰੂਮ ਦੇ ਦਰਵਾਜ਼ਿਆਂ ਦੀ ਨਿਗਰਾਨੀ ਵੀ ਕਰ ਸਕਦੇ।